ਪੰਜਾਬ ਵਿੱਚ ਅੱਜ ਤੋਂ ਕੋਵਿਡ ਕੇਅਰ ਸੈਂਟਰ ਬੰਦ ਹੋਣਗੇ। ਸੈਂਟਰਾਂ ਵਿੱਚ ਮਰੀਜ਼ਾਂ ਦੀ ਗਿਣਤੀ ਨਾ ਮਾਤਰ ਹੋਣ ਕਰਕੇ ਸਰਕਾਰ ਨੇ ਇਹ ਫੈਸਲਾ ਲਿਆ ਹੈ ਤੇ ਅੱਜ ਤੋਂ ਪੰਜਾਬ ਦੇ ਵਿੱਚ ਤਮਾਮ ਜੋ ਕੋਵਿਡ ਕੇਅਰ ਸੈਂਟਰ ਨੇ, ਉਹ ਬੰਦ ਕਰਤੇ ਜਾਣਗੇ। ਸਰਕਾਰ ਵੱਲੋਂ ਇਹ ਹਵਾਲਾ ਦਿੱਤਾ ਗਿਆ ਹੈ ਕਿ ਸੈਂਟਰਾਂ ਵਿੱਚ ਮਰੀਜ਼ਾਂ ਦੀ ਗਿਣਤੀ ਹੁਣ ਨਾ ਮਾਤਰ ਰਹਿ ਗਈ ਹੈ। ਵੋਲੰਟੀਅਰ ਸਟਾਫ ਦੀਆਂ ਸੇਵਾਵਾਂ ਵੀ ਖਤਮ ਕਰਨ ਦੇ ਹੁਣ ਹੁਕਮ ਸਰਕਾਰ ਵੱਲੋਂ ਦਿੱਤੇ ਗਏ ਨੇ। ਮਰੀਜ਼ਾਂ ਨੂੰ ਲੈਵਲ 2 ਸਰਕਾਰੀ ਹਸਪਤਾਲਾਂ ਦੇ ਵਿੱਚ ਸ਼ਿਫਟ ਕਰਨ ਲਈ ਕਿਹਾ ਗਿਆ। ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਇਸ ਬਾਬਤ ਹੁਕਮ ਵੀ ਜਾਰੀ ਕਰਤੇ ਗਏ ਨੇ। ਸੋ ਸਰਕਾਰ ਵੱਲੋਂ ਹੁਣ ਇਹ ਫੈਸਲਾ ਕੀਤਾ ਗਿਆ ਹੈ ਅਤੇ ਪੰਜਾਬ 'ਚ ਅੱਜ ਤੋਂ ਕੋਵਿਡ ਕੇਅਰ ਸੈਂਟਰ ਨੂੰ ਬੰਦ ਕਰਤਾ ਜਾਏਗਾ। ਸਰਕਾਰ ਵੱਲੋਂ ਇਹ ਫੈਸਲਾ ਕਰਦਿਆਂ ਕਿਹਾ ਗਿਆ ਹੈ ਕਿ ਸੈਂਟਰ ਵਿੱਚ ਮਰੀਜ਼ਾਂ ਦੀ ਗਿਣਤੀ ਨਾ ਮਾਤਰ ਹੋਣ ਕਰਕੇ ਇਹ ਫੈਸਲਾ ਲਿਆ ਗਿਆ। ਦੱਸ ਦਈਏ ਕਿ ਇਸ ਤੋਂ ਇਲਾਵਾ ਵੋਲੰਟੀਅਰ ਸਟਾਫ ਦੀਆਂ ਸੇਵਾਵਾਂ ਵੀ ਖਤਮ ਕਰਨ ਦਾ ਹੁਕਮ ਦਿੱਤਾ ਗਿਆ। ਤਰਲੋਚਨ ਜੀ ਸਾਡੇ ਨਾਲ ਜੁੜ ਚੁੱਕੇ ਨੇ। ਤਰਲੋਚਨ ਜੀ, ਜਿੱਥੇ ਲਗਾਤਾਰ ਪਿਛਲੇ ਦਿਨੀ ਅਸੀਂ ਦੇਖਿਆ ਕਿ ਮਾਮਲੇ ਵੀ ਵਧੇ ਨੇ, ਅਜਿਹੇ ਵਿਚਕਾਰ ਹੁਣ ਕੋਵਿਡ ਕੇਅਰ ਸੈਂਟਰਸ ਪੰਜਾਬ ਭਰ 'ਚ ਬੰਦ ਕਰਨ ਦਾ ਫੈਸਲਾ ਜਿਹੜਾ ਹੈ ਕੀਤਾ ਗਿਆ। ਕੀ ਅਸਲ ਸਥਿਤੀ ਨਜ਼ਰ ਆ ਰਹੀ ਹੈ ਔਰ ਕਿਉਂ ਇਹ ਫੈਸਲਾ ਲਿਆ ਗਿਆ?
ਰਵਾ ਜੀ, ਪੰਜਾਬ ਦੇ ਲੋਕਾਂ ਲਈ ਬੜੀ ਰਾਹਤ ਵਾਲੀ ਖਬਰ ਹੈ। ਪਿਛਲੇ ਦਿਨਾਂ ਤੋਂ ਜਿਵੇਂ ਆਪਾਂ ਡੇਲੀ ਲੋਕਾਂ ਨੂੰ ਜਾਣਕਾਰੀ ਦਿੰਦੇ ਆ, ਨਵੇਂ ਮਰੀਜ਼ ਜਿਹੜੇ ਕੋਵਿਡ ਦੇ ਉਹਨਾਂ ਦੀ ਗਿਣਤੀ ਨਿਰੰਤਰ ਘਟ ਰਹੀ ਸੀ ਔਰ ਜਿਹੜੇ ਠੀਕ ਹੋਣ ਵਾਲੇ ਸੀ, ਜਿਹੜੇ ਪਹਿਲੋਂ ਪੋਜ਼ਿਟਿਵ ਆਏ ਸੀ, ਉਹਨਾਂ ਦੀ ਕਿਉਰ ਹੋਣ ਦੀ ਜਿਹੜੀ ਗਿਣਤੀ ਵੱਧ ਰਹੀ ਸੀ।
ਜੀ।
ਸੋ ਅੱਜ ਤੱਕ ਪੰਜਾਬ ਵਿੱਚ ਕਰੋਨਾ ਪੀੜਤ ਮਰੀਜ਼ਾਂ ਦੀ ਗਿਣਤੀ ਕੇਵਲ 12,897 ਰਹਿ ਗਈ ਹੈ ਔਰ ਜੋ ਜਾਣਕਾਰੀ ਮਿਲੀ ਹੈ ਇਹਦੇ ਵਿੱਚੋਂ 60-70% ਦੇ ਕਰੀਬ ਜਿਹੜੇ ਮਰੀਜ਼ ਨੇ ਉਹ ਆਪਣੇ ਘਰਾਂ ਵਿੱਚ ਹੀ ਇਕਾਂਤਵਾਸ ਨੇ।
ਹੂੰ ਹੂੰ
ਔਰ ਜਿਹੜੇ ਇਹ ਕੋਵਿਡ ਕੇਅਰ ਸੈਂਟਰ ਬਣਾਏ ਸੀ, ਜਦੋਂ ਇੱਕਦਮ ਪੰਜਾਬ ਵਿੱਚ ਸਿਖਰ ਤੇ ਆ ਰਿਹਾ ਸੀ ਕਰੋਨਾ, ਵੱਡੇ ਪੱਧਰ ਤੇ ਕੇਸ ਆ ਰਹੇ ਸੀ ਔਰ ਹਸਪਤਾਲਾਂ ਦੇ ਬਾਹਰ ਪ੍ਰਾਈਵੇਟ ਸੰਸਥਾਵਾਂ ਵਿੱਚ, ਉਹ ਧਾਰਮਿਕ ਸੰਸਥਾਵਾਂ ਸੀ, ਸਕੂਲ ਸੀ ਜਾਂ ਹੋਰ ਜਿਹੜੀਆਂ ਸਮਾਜਿਕ ਸੰਸਥਾਵਾਂ ਸੀ, ਉਹਨਾਂ ਦੇ ਜਿਹੜੇ ਕੰਪਲੈਕਸ ਸੀ ਉੱਥੇ ਬੈੱਡ ਲਾਏ ਸੀ, ਉਹਨੂੰ ਕੋਵਿਡ ਕੇਅਰ ਸੈਂਟਰ ਦਾ ਨਾਂ ਦੇ ਕੇ ਤੇ ਉੱਥੇ ਵਲੰਟੀਅਰ ਸਟਾਫ ਜਿਹੜਾ ਰੱਖਿਆ ਸੀ।
ਜੀ।
ਇਹਨੂੰ ਲੈਵਲ 1 ਕਿਹਾ ਜਾਂਦਾ ਸੀ।
ਹੂੰ
ਜਿਵੇਂ ਕਿਸੇ ਮਰੀਜ਼ ਨੂੰ ਘਰਾਂ ਵਿੱਚ ਇਕਾਂਤਵਾਸ ਕੀਤਾ ਜਾਂਦਾ, ਉਸੇ ਤਰ੍ਹਾਂ ਜਿਨ੍ਹਾਂ ਦੀ ਸਥਿਤੀ ਕਿਸੇ ਤਰ੍ਹਾਂ ਦਾ ਲੱਛਣ ਨਹੀਂ ਸੀ ਜਾਂ ਬਹੁਤੇ ਗੰਭੀਰ ਨਹੀਂ ਸੀ, ਉਹਨਾਂ ਨੂੰ ਕੋਵਿਡ ਕੇਅਰ ਸੈਂਟਰਾਂ ਵਿੱਚ ਰੱਖਿਆ ਜਾਂਦਾ ਸੀ। ਪਰ ਜਿਹੜੀ ਸਟੱਡੀ ਕੀਤੀ ਹੈ ਪੰਜਾਬ ਸਰਕਾਰ ਨੇ, ਖਾਸ ਕਰਕੇ ਹੈਲਥ ਐਕਸਪਰਟ ਨੇ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਕੋਵਿਡ ਕੇਅਰ ਸੈਂਟਰਾਂ ਵਿੱਚ ਨਾ ਮਾਤਰ ਮਰੀਜ਼ ਨੇ, ਪਰ ਨਾਲ ਦੀ ਨਾਲ ਕਿਉਂਕਿ ਉਹਨਾਂ ਨੂੰ ਮੇਨਟੇਨ ਰੱਖਣਾ ਪੈਂਦਾ ਸੀ, ਖਰਚਾ ਪੈ ਰਿਹਾ ਸੀ।
ਜੀ।
ਸੋ ਹੁਣ ਫੈਸਲਾ ਕੀਤਾ ਵੀ ਇਹਨਾਂ ਨੂੰ ਕੱਲ੍ਹ ਤੋਂ ਹੀ 5 ਅਕਤੂਬਰ ਤੋਂ ਹੀ ਬੰਦ ਕਰਨ ਦਾ ਫੈਸਲਾ ਲਿਆ ਔਰ ਜਿੰਨੇ ਕੁਝ ਲਿਮਟਿਡ ਮਰੀਜ਼ ਸੀ ਇਹਨਾਂ ਕੋਵਿਡ ਕੇਅਰ ਸੈਂਟਰਾਂ ਵਿੱਚ, ਉਹਨਾਂ ਨੂੰ ਲੈਵਲ 2 ਭਾਵ ਸਰਕਾਰੀ ਹਸਪਤਾਲਾਂ ਵਿੱਚ ਸ਼ਿਫਟ ਕਰਨ ਦਾ ਫੈਸਲਾ ਕਰ ਦਿੱਤਾ ਔਰ ਨਾਲ ਹੀ ਇਹ ਫੈਸਲਾ ਕਰ ਦਿੱਤਾ ਜਿਹੜੇ ਵਲੰਟੀਅਰ ਸਟਾਫ ਰੱਖਿਆ ਸੀ ਠੇਕੇ ਤੇ, ਉਹਨਾਂ ਦੀ ਵੀ ਛੁੱਟੀ ਕਰਨ ਦਾ ਫੈਸਲਾ ਕਰ ਲਿਆ। ਤੇ ਸਾਰਾ ਸਾਜੋ ਸਮਾਨ ਜਿਹੜਾ ਉਹ ਵੀ ਡਿਪਟੀ ਕਮਿਸ਼ਨਰਾਂ ਤੇ ਸਿਵਲ ਸਰਜਨਾਂ ਨੂੰ ਕਹਿ ਦਿੱਤਾ ਵੀ ਉਹ ਸਰਕਾਰੀ ਹਸਪਤਾਲਾਂ ਵਿੱਚ ਪਹੁੰਚਾ ਦਿੱਤਾ ਜਾਵੇ। ਸੋ ਹੁਣ ਕੋਵਿਡ ਕੇਅਰ ਸੈਂਟਰ ਬੰਦ ਕਰਤੇ ਔਰ ਮਰੀਜ਼ ਜਿਹੜੇ ਨੇ ਕੇਵਲ ਸਰਕਾਰੀ ਹਸਪਤਾਲਾਂ ਵਿੱਚ ਜਾਂ ਘਰਾਂ ਵਿੱਚ ਹੀ ਜਿਹੜੇ ਆ ਕਰੋਨਾ ਦੇ ਜਿਹੜੇ ਉਹਨਾਂ ਦਾ ਇਲਾਜ ਕੀਤਾ ਜਾਏ।
ਜੀ ਤਰਲੋਚਨ ਜੀ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇਹ ਇੱਕ ਚੰਗੀ ਔਰ ਥੋੜੀ ਰਾਹਤ ਦੀ ਖਬਰ ਹੈ ਕਿ ਹੁਣ ਜਿਹੜੇ ਨੇ ਨਵੇਂ ਮਰੀਜ਼ਾਂ ਦੀ ਗਿਣਤੀ ਘਟੀ ਹੈ ਔਰ ਜਿਹੜੇ ਠੀਕ ਹੋਣ ਵਾਲੇ ਮਰੀਜ਼ ਨੇ ਉਹਨਾਂ ਦਾ ਵੀ ਅੰਕੜਾ ਵਧਿਆ, ਔਰ ਜਿਸ ਦੇ ਨਾਲ ਹੁਣ ਇਹ ਤਮਾਮ ਜਿਹੜੇ ਕੋਵਿਡ ਕੇਅਰ ਸੈਂਟਰਸ ਨੇ ਉਸ ਨੂੰ ਬੰਦ ਕਰਨ ਦਾ ਫੈਸਲਾ ਸਰਕਾਰ ਨੇ ਕੀਤਾ।